ਕਿਸੇ ਵੀ ਲੜਾਈ ਦੀ ਤਿਆਰੀ ਪੀਸਫੁਲ ਟਾਈਮ 'ਤੇ, ਜਦੋਂ ਕੋਈ ਲੜਾਈ ਨਾ ਲੱਗੀ ਹੋਵੇ, ਉਦੋਂ ਕੀਤੀ ਜਾਂਦੀ ਹੈ। ਫੌਜ ਦੇ ਵਿੱਚ ਕਈ ਵੀਰਾਂ ਨੇ ਦੇਖਿਆ ਹੋਣਾ ਅਤੇ ਕਈ ਮੇਰੀ ਇਹ ਵੀਡੀਓ ਦੇਖ ਕੇ ਕਹਿਣਗੇ ਕਿ ਯਾਰ ਕੀ ਤੂੰ ਉਹ ਕਰੀ ਜਾਂਦਾ, ਬਟ ਇਹ ਵੀਡੀਓ ਤੁਹਾਡੇ ਬੱਚਿਆਂ ਦੀ ਜਾਨ ਬਚਾ ਸਕਦੀ ਹੈ। ਮੇਰਾ ਤਾਂ ਛੋਟਾ ਜਿਹਾ ਉਪਰਾਲਾ ਇਹ, ਕਿਉਂਕਿ ਅਗਰ ਜੇ ਲੜਾਈ ਲੱਗਦੀ ਹੈ, ਪਰਮਾਤਮਾ ਤਾਂ ਕਰੇ ਕਿ ਨਾ ਲੱਗੇ, ਅਗਰ ਲੜਾਈ ਲੱਗ ਗਈ ਤਾਂ ਇਹ ਸਮਝ ਲਓ ਤੁਹਾਡਾ ਲਾਈਟ, ਪਾਣੀ ਸਭ ਕੁਛ ਬੰਦ ਹੋ ਜੂ। ਖਾਸ ਕਰਕੇ ਪੰਜਾਬੀਆਂ ਦੇ ਕੋਲੇ ਸਾਲ ਦੋ ਸਾਲ ਦਾ ਤਾਂ ਰਾਸ਼ਨ ਮਿਲ ਹੀ ਜਾਂਦਾ, ਬਟ ਜਿਹੜਾ ਪਾਣੀ ਆ, ਅਗਰ ਲਾਈਟ ਬੰਦ ਹੋ ਗਈ ਤਾਂ ਪਾਣੀ ਕਿੱਥੋਂ ਕੱ ਕੱਢੋਗੇ ਤੁਸੀਂ? ਪਾਣੀ ਕੱਢਣ ਦੇ ਲਈ ਅਸੀਂ ਤਰੀਕਾ ਅਪਣਾਇਆ ਆ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੀ ਅਸੀਂ ਨੇ ਜੁਗਾੜ ਲਾਇਆ, ਕਿਉਂਕਿ ਪੰਜਾਬੀ ਜੁਗਾੜੂ ਹੁੰਦੇ ਨੇ। ਅਸੀਂ ਜੁਗਾੜ ਲਾਇਆ ਗਾ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਦੇ ਪੈਸੇ ਬਚ ਸਕਣ, ਕਿਉਂਕਿ ਹਰ ਇੱਕ ਕੋਲੇ ਲੱਖ ਦੋ ਲੱਖ ਹੁੰਦਾ ਨਹੀਂ ਨਲਕਾ ਲਾਉਣ ਵਾਸਤੇ। ਅਸੀਂ ਕੀਤਾ ਕੀ ਆ, ਆਹ ਇੱਕ ਪਾਈਪ ਦਾ ਟੁਕੜਾ ਲਿਆ, ਵੀਰ ਕੋਲ ਗਏ ਸੀ ਚੀਮਾ ਮੰਡੀ ਵਿਖੇ, ਇਹਨੇ ਜੁਗਾੜ ਲਾ ਕੇ ਇਹਨੂੰ ਪਾਈਪ ਨੂੰ ਨੀਚੋਂ ਬੰਦ ਕਰਤਾ। ਜਿਵੇਂ ਨੀਚੋਂ ਬੰਦ ਕਰਵਾ ਕੇ ਸਾਨੂੰ ਤਸੱਲੀ ਜਿਹੀ ਤਾਂ ਨਹੀਂ ਸੀ ਲੱਗ ਰਹੀ, ਬਟ ਚਲੋ ਵੀਰ ਨੇ ਨੀਚੋਂ ਬੰਦ ਕਰਤਾ। ਅਸੀਂ ਉਸ ਤੋਂ ਬਾਅਦ ਗਏ ਇੱਕ ਵੀਰ ਕੋਲੇ ਜਿਹੜਾ ਪੀਪਿਆਂ ਦਾ ਕੰਮ ਕਰਦਾ, ਉਸ ਤੋਂ ਆਹ ਜੁਗਾੜ ਲਵਾਇਆ। ਤੁਸੀਂ ਵੀ ਇਹ ਜੁਗਾੜ ਲਵਾ ਸਕਦੇ ਹੋ, ਆਪਣਾ ਘਰੇ ਵੀ ਲਾ ਸਕਦੇ ਹੋ, ਬਟ ਕੋਸ਼ਿਸ਼ ਕਰਿਓ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਯਾਰ। ਜੇ ਤੁਸੀਂ ਬੱਚਿਆਂ ਦੀ ਆਪਣੇ ਦੀ ਜਾਨ ਬਚਾ ਸਕਦੇ ਹੋ ਤਾਂ ਸ਼ਾਇਦ ਹਜ਼ਾਰ ਦੋ ਹਜ਼ਾਰ 'ਚ ਪਾਣੀ ਦਾ ਜੁਗਾੜ ਕਰ ਸਕਦੇ ਹੋ। ਅਗਰ ਪਾਣੀ ਬ ਲਾਈਟ ਬੰਦ ਹੋ ਗਈ, ਪਾਣੀ ਦਾ ਬੰਦ ਹੋ ਗਿਆ, ਤਾਂ ਇਹ ਜੁਗਾੜ ਨਾਲ ਤੁਸੀਂ ਬਿਨਾਂ ਲਾਈਟ ਤੋਂ ਜ਼ਮੀਨ 'ਚੋਂ ਪਾਣੀ ਕੱਢ ਸਕਦੇ ਹੋ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਝਾੜੂ ਰੋਡ 'ਤੇ ਗਏ ਸੀ, ਬਾਈ ਪੀਪਿਆਂ ਦਾ ਕੰਮ ਕਰਦਾ, ਅਤੇ ਅੱਗੇ ਤੁਹਾਨੂੰ ਦਿਖਾਉਣਾ ਵੀਰ ਨੇ ਕਿਵੇਂ ਜੁਗਾੜ ਲਾ ਕੇ ਇਹਦੇ ਵਿੱਚ ਰੱਸੀ ਪਾਉਣ ਦਾ ਪ੍ਰਬੰਧ ਕੀਤਾ। ਇਹਦਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ, ਵੀਰ ਨੇ ਪੰਜਾਹ ਕੁ ਰੁਪਈਏ ਲਿੱਤੇ ਸੀਗੇ ਆਹ ਜੁਗਾੜ ਲਾਉਣ ਦੇ। ਇਹ ਜੁਗਾੜ ਤੁਸੀਂ ਘਰੇ ਲਾ ਸਕਦੇ ਹੋ, ਪਰ ਪਾਈਪ ਦਾ ਨੁਕਸਾਨ ਹੋ ਜਾਊਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਅੱਗੇ ਦਿਖਾਉਣਾ ਤੁਹਾਨੂੰ ਕਿ ਕਿਵੇਂ ਪਾਣੀ ਜ਼ਮੀਨ ਦੇ ਵਿੱਚੋਂ ਅਸੀਂ ਕੱਢ ਸਕਦੇ ਹਾਂ। ਜੁਗਾੜ ਲਾਏ ਸੀ ਅਸੀਂ ਦੋ, ਉਹਨਾਂ ਦੇ ਵਿੱਚੋਂ ਇੱਕ ਕਾਮਯਾਬ ਹੋਇਆ, ਇੱਕ ਕਾਮਯਾਬ ਨਹੀਂ ਹੋਇਆ। ਮੈਂ ਧੰਨਵਾਦ ਕਰਦਾ ਅਜੈਬ ਵੀਰ ਦਾ, ਸਨ ਆਫ ਲਾਭ ਸਿੰਘ, ਜੋ ਕੇਸਰ ਕੇ ਲਾਣੇ 'ਚੋਂ ਵੱਜਦੇ ਆ। ਉਹਨਾਂ ਨੇ ਬਹੁਤ ਵਧੀਆ ਜੁਗਾੜ ਦੱਸਿਆ ਸੀ ਮੈਨੂੰ। ਆ ਪਹਿਲਾਂ ਜੁਗਾੜ ਦਿਖਾਉਂਦਾ ਅਤੇ ਇਸ ਤੋਂ ਬਾਅਦ ਦੂਜਾ ਜੁਗਾੜ ਵੀ ਦਿਖਾਵਾਂਗੇ ਕਿ ਕਿਹੜੇ ਨੇ ਚੰਗੀ ਤਰ੍ਹਾਂ ਕੰਮ ਕੀਤਾ। ਸੋ ਅੱਗੇ ਦੇਖ ਲਓ, ਇਹ ਵੀਰ ਇੱਦਾਂ ਇਹਦੇ ਵਿੱਚ ਸੁਰਾਖ ਕਰਕੇ ਨਟ ਕੱਸੂਗਾ। ਨਟ ਕੱਸਣ ਤੋਂ ਬਾਅਦ ਇਹਨੂੰ ਲੈ ਕੇ ਜਾਵਾਂਗੇ। ਇੱਕ ਦੋ ਜਿਵੇਂ ਪੌਣੀ ਦਾ ਅਗਰ ਜੁਗਾੜ ਕਰ ਸਕਦੇ ਹੋ ਤੁਸੀਂ ਤਾਂ ਬਹੁਤ ਵਧੀਆ, ਨਹੀਂ ਤਾਂ ਉਸ ਤੋਂ ਵੀ ਵਧੀਆ ਜੁਗਾੜ ਹੋ ਸਕਦੇ ਨੇ ਮੇਰੇ ਹਿਸਾਬ ਨਾਲ। ਇਹ ਤਾਂ ਅਸੀਂ ਇੱਕ ਟਰਾਇਲ ਕਰਕੇ ਦੇਖਿਆ ਕਿ ਅਸੀਂ ਪਾਣੀ ਬਿਨਾਂ ਲਾਈਟ ਤੋਂ ਅੰਦਰੋਂ ਕੱਢ ਸਕਦੇ ਹਾਂ। ਅਤੇ ਅੱਗੇ ਇੱਕ ਚੀਜ਼ ਹੋਰ ਦਿਖਾਵਾਂਗਾ ਤੁਹਾਨੂੰ, ਜਿਵੇਂ ਆਹ ਰੱਸੀ ਹੈ, ਇਹ ਤੁਹਾਨੂੰ ਖਰੀਦਣ ਦੀ ਲੋੜ ਨਹੀਂ, ਤੁਹਾਡੇ ਮੰਜਿਆਂ ਦੇ ਵਿੱਚ ਆਮ ਮਿਲ ਜਾਂਦੀ ਹੈ, ਇਸ 'ਤੇ ਪੈਸੇ ਲਾਉਣ ਦੀ ਲੋੜ ਨਹੀਂ। ਅਤੇ ਹੁਣ ਚੱਲੇ ਜੀ ਆਪਾਂ ਆਪਣੇ ਖੇਤ ਵੱਲ। ਇਹਦੇ ਵਿੱਚ ਥੋੜ੍ਹਾ ਜਿਹਾ ਰੇਤਾ ਬਜਰੀ ਪਾਇਆ ਤਾਂ ਜੋ ਇਸ ਦਾ ਭਾਰ ਥੋੜ੍ਹਾ ਜਿਹਾ ਵੱਧ ਜੇ। ਕੋਸ਼ਿਸ਼ ਕੀਤੀ ਕਿਉਂਕਿ ਇਹ ਹਲਕਾ ਹੁੰਦਾ, ਇਹ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈ। ਅਤੇ ਅੱਗੇ ਅਸੀਂ ਇਸ ਨੂੰ ਆਪਣੀ ਖੇਲ ਦੇ ਕੋਲ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਪ੍ਰੋਪਰ ਕਾਰਵਾਈ ਕੀਤੀ ਪਰ ਹੋਇਆ ਨਹੀਂ, ਡੁੱਬਿਆ ਨਹੀਂ ਇਹ, ਸਾਨੂੰ ਡਾਊਟ ਪਿਆ ਤਾਂ ਥੋੜ੍ਹੀ ਜਿਹੀ ਬਜਰੀ ਅਸੀਂ ਇਹਦੇ ਵਿੱਚ ਹੋਰ ਪਾ ਲਈ ਕਿ ਤਾਂ ਜੋ ਇਹਦਾ ਭਾਰ ਵੱਧ ਸਕੇ। ਅਤੇ ਹੁਣ ਚੱਲਦੇ ਹਾਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ, ਇਹ ਜਿਹੜਾ ਬੋਰ ਆ ਆਪਣਾ ਖੇਤ ਦਾ ਬੋਰ ਆ, ਇਹ ਸੱਤ ਇੰਚੀ ਆ। ਜੇ ਸੱਤ ਇੰਚੀ ਦੇ ਵਿੱਚ ਤੁਸੀਂ ਪਾਓਗੇ ਤਾਂ ਤਿੰਨ ਇੰਚੀ ਪਾਈਪ ਪੈ ਸਕਦੇ, ਜੇ ਨੌ ਇੰਚੀ ਪਾਓਗੇ ਤਾਂ ਚਾਰ ਇੰਚੀ ਪਾਈਪ ਦਾ ਟੋਟਾ ਲੈ ਸਕਦੇ ਹੋ। ਅਤੇ ਹੁਣ ਕੱਢ ਲਈ ਆਪਣੇ ਆਪਣੀ ਮੋਟਰ ਬਾਹਰ। ਅੱਗੇ ਦੇਖਦੇ ਹਾਂ ਕਿ ਆਪਣਾ ਜਿਹੜਾ ਪ੍ਰੋਜੈਕਟ ਆ ਸਕਸੈਸ ਹੋ ਸਕਦਾ ਜਾਂ ਨਹੀਂ। ਬਾਕੀ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਅਗਰ ਕੋਈ ਇੱਦਾਂ ਦੀ ਨੌਬਤ ਆਉਂਦੀ ਆ ਉਸ ਟਾਈਮ ਨੈੱਟ ਵਗੈਰਾ ਸਭ ਕੁਛ ਬੰਦ ਹੋ ਜੂ। ਹਰ ਇੱਕ ਬੰਦਾ ਆਪਣੇ ਬੱਚਿਆਂ ਨੂੰ ਬਚਾਉਣ ਜੋਗਾ ਪਾਣੀ ਜ਼ਮੀਨ ਚੋਂ ਕੱਢ ਸਕੇ, ਉਸ ਲਈ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਰਜ਼ੀ ਤੁਹਾਡੀ ਹੈ। ਇਹ ਲਓ ਜੀ, ਆਪਾਂ ਨੇ ਕੱਢ ਲਈ ਮੋਟਰ ਬਾਹਰ ਅਤੇ ਬੋਰ ਦੇ ਆਲੇ ਦੁਆਲਿਓਂ ਕਰ ਲਿਆ ਸਾਫ਼। ਅਤੇ ਆਹ ਗਰਾਰੀ ਥੋੜ੍ਹੀ ਜਿਹੀ ਅੜੀ ਹੋਈ ਸੀ, ਇਹਦੇ ਵਿੱਚ ਆਪਾਂ ਨੇ ਲਾ ਲਿਆ ਕਾਲਾ ਤੇਲ ਤਾਂ ਜੋ ਇਹ ਆਪਾਂ ਨੂੰ ਕੋਈ ਦਿੱਕਤ ਨਾ ਕਰੇ। ਇਹ ਲਓ ਜੀ, ਆਪਾਂ ਕੱਢ ਲਈ ਗਰਾਰੀ ਬੋਰਵੈਲ ਦੇ ਕੋਲ। ਅਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਇਹ ਆਪਣਾ ਪ੍ਰੋਜੈਕਟ ਸਕਸੈਸ ਹੋਊਗਾ ਜਾਂ ਨਹੀਂ। ਸੋ ਹੱਥ ਬੰਨ੍ਹ ਕੇ ਬੇਨਤੀ ਕਿ ਵੀਡੀਓ ਦੇ ਨਾਲ ਜੁੜੇ ਜ਼ਰੂਰ ਰਹੋ। ਆ ਬਾਈ ਨੇ ਪਾਇਆ ਭੋਲੂ ਨੇ ਨਾਗਬਲ ਸਤੌਜ ਤੋਂ ਵੀ ਰਹੇ ਹੱਸਦਾ ਹੋਇਆ, ਵਾਹ ਕਿਆ ਦੰਦੀਆਂ ਨੇ। ਕੋਈ ਨਾ ਪੁੱਤ, ਜਦੋਂ ਨੌਬਤ ਆਊ ਉਦੋਂ ਦੇਖਾਂਗੇ ਹੱਸੋਗੇ ਕਿ ਨਹੀਂ। ਸੋ ਚਲੋ ਵੀ ਚੱਲਦੇ ਹਾਂ, ਹੁਣ ਦੇਖਦੇ ਹਾਂ ਕਿ ਜਿਹੜਾ ਪ੍ਰੋਜੈਕਟ ਆ ਸਕਸੈਸ ਹੁੰਦਾ ਕਿ ਨਹੀਂ ਹੁੰਦਾ। ਬਾਕੀ ਚੰਗੇ ਮਾੜੇ ਕਮੈਂਟ ਕਰਨ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੁਛ ਵੀ ਕਰੋ ਯਾਰ, ਅਗਰ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਤੁਸੀਂ ਪੰਜ ਸੱਤ ਸੌ ਰੁਪਏ ਖਰਚ ਕਰ ਲਓਗੇ, ਕੋਈ ਦਿੱਕਤ ਨਹੀਂ। ਲੜਾਈ ਲੱਗੇ ਨਾ ਲੱਗੇ, ਬਾਬੇ ਦੀ ਕਿਸੇ ਦੀ ਜਿਹੜੀ ਭਵਿੱਖਬਾਣੀ ਆ ਪੂਰੀ ਹੋਵੇ ਨਾ ਹੋਵੇ, ਬਟ ਆਪਾਂ ਆਪਣੇ ਬੱਚਿਆਂ ਵਾਸਤੇ ਇੰਨਾ ਕੁ ਤਾਂ ਜੁਗਾੜ ਕਰ ਹੀ ਸਕਦੇ ਹਾਂ ਯਾਰ। ਇਹ ਕੋਈ ਤੁਹਾਨੂੰ ਡਰਾਉਣ ਦਾ ਮਕਸਦ ਨਹੀਂ ਸੀ ਮੇਰਾ, ਬਟ ਜਿਹੜੀ ਫੌਜ ਹੁੰਦੀ ਆ, ਫੌਜ ਦੇ ਵਿੱਚ ਜਦੋਂ ਪੀਸ ਏਰੀਆ ਹੁੰਦਾ, ਪੀਸਫੁਲੀ ਏਰੀਆ ਦੇ ਵਿੱਚ ਰਿਹਰਸਲਾਂ ਕੀਤੀਆਂ ਜਾਂਦੀਆਂ ਨੇ। ਜੇ ਆਪਾਂ ਹੁਣ ਰਿਹਰਸਲ ਕਰਾਂਗੇ ਤਾਂ ਜਾ ਕੇ ਅੱਗੇ ਕਾਮਯਾਬ ਹੋਵਾਂਗੇ, ਕਿਉਂਕਿ ਅਗਰ ਲੜਾਈ ਲੱਗਦੀ ਐਟ ਏ ਟਾਈਮ ਲਾਈਟ ਕੱਟ ਗਈ, ਕੀ ਤੁਸੀਂ ਉਸ ਟਾਈਮ ਪਾਣੀ ਕੱਢ ਲਓਗੇ? ਇਹ ਦੇਖੋ ਜੀ, ਆਪਾਂ ਹੁਣ ਦੋ ਤਿੰਨ ਵਾਰ ਇਹਨੂੰ ਡੁਬੋ ਕੇ ਦੇਖਾਂਗੇ, ਬਟ ਭਾਰ ਮੈਨੂੰ ਨਹੀਂ ਲੱਗਿਆ ਕਿ ਇਹਦਾ ਵਧਿਆ।
ਚਲੋ ਦੇਖਦੇ ਹਾਂ, ਥੋੜ੍ਹਾ ਜਿਹਾ ਹਲਕਾ ਜਿਹਾ ਲੱਗਿਆ ਮੈਨੂੰ ਭਾਰ ਕੇ ਵਧਿਆ। ਨਹੀਂ ਜੀ, ਪਾਣੀ ਨਹੀਂ ਆਇਆ। ਦੂਜਾ ਜੁਗਾੜ ਲਾਉਂਦੇ ਹੁਣ ਆਪਾਂ। ਇਹ ਆਪਾਂ ਪਿੱਛੋਂ ਵੱਢ ਕੇ ਹੁਣ ਦੂਜੇ ਪਾਸਿਓਂ ਇੱਕ ਬਾਈ ਨੇ, ਜੈਬੀ ਨੇ ਜੁਗਾੜ ਦੱਸਿਆ ਸੀ, ਇਹ ਪਾਲੇ ਸਕਰੈਚ ਤੇ ਤਾਂ ਜੋ ਸਲੋਚਨ ਚੰਗੀ ਤਰ੍ਹਾਂ ਕੰਮ ਕਰ ਸਕੇ। ਇਹ ਲਾਤਾ ਵੀਰ ਨੇ ਸਲੋਚਨ, ਇਹ ਪੱਕੇ ਪੈਂਚਰ ਲਾਉਂਦਾ ਵੀਰ ਜਦ ਵੀ ਲਾਉਂਦਾ। ਤੇ ਆਹ ਥੋੜ੍ਹਾ ਜਿਹਾ ਜੁਗਾੜ ਦੱਸਿਆ ਸੀ ਬਾਈ ਨੇ, ਇਹ ਦਿਖਾ ਸਕਦੇ ਹੋ ਤੁਸੀਂ। ਆਪਾਂ ਲੈ ਕੇ ਆਏ ਹਾਂ ਧਰਮਗੜ੍ਹ ਤੋਂ, ਬਾਈ ਨੇ ਦੱਸਿਆ ਸੀ ਜੈਬੀ ਨੇ। ਇਹ ਟੈਂਟ ਵਾਲਾ ਵੀਰ ਤੁਸੀਂ ਜਾਣਦੇ ਹੋਵੋਗੇ ਸ਼ਾਇਦ, ਜੀਵਨ ਧਰਮਗੜ੍ਹ ਤੋਂ, ਉਹਨਾਂ ਨੂੰ ਤੋਂ ਮਿਲ ਜਾਂਦਾ ਇਹ ਜੁਗਾੜ। ਤਿੰਨ ਇੰਚੀ ਪਾਈਪ ਦੇ ਵੀ ਆਉਂਦੇ ਆ, ਚਾਰ ਇੰਚੀ ਦੇ ਵੀ ਆਉਂਦੇ ਆ। ਬਟ ਜੇ ਤੁਹਾਡੇ ਘਰੇ ਚਾਰ ਇੰਚੀ ਪਾਈਪ ਪਈ ਹੋਈ ਹੈ, ਬੋਰਵੈਲ ਚਾਰ ਇੰਚੀ ਹੈ, ਤਾਂ ਉਸ 'ਚ ਇਹ ਕੰਮ ਨਹੀਂ ਕਰਨਾ। ਇਹ ਖੇਤਾਂ ਵਾਲੇ ਬੋਰਵੈਲ 'ਚ ਕੰਮ ਕਰ ਸਕਦਾ ਜਿਹੜੇ ਸੱਤ ਇੰਚੀ ਜਾਂ ਨੌ ਇੰਚੀ ਨੇ। ਨੌ ਇੰਚੀ 'ਚ ਤੁਸੀਂ ਆਹ ਖੁਸ਼ੀ ਹੋਈ ਭਰਾ, ਹੁਣ ਥੋੜ੍ਹਾ ਜਿਹਾ ਵਜਨ ਵਧਿਆ ਲੱਗਦਾ ਵਾਕਈ। ਆ ਬਾਈ ਕਹਿੰਦਾ ਤੂੰ ਰਹਿਣ ਦੇ, ਮੈਂ ਚੈੱਕ ਕਰਦਾ ਕਿ ਹਾਂ, ਖੁਸ਼ ਹੋਇਆ ਬਾਈ। ਚਲੋ ਘੱਟੋ ਘੱਟ ਮਿਹਨਤ ਤਾਂ ਪੱਲੇ ਪਈ ਲੱਗਦੀ ਆ। ਬਾਕੀ ਦੇਖਦੇ ਹਾਂ ਜਦੋਂ ਬਾਹਰੇ ਆ ਗਈ, ਜ਼ੋਰ ਤਾਂ ਲਵਾਉਂਦੀ ਆ, ਕਿਉਂਕਿ ਇਹ ਥੋੜ੍ਹੀ ਜਿਹੀ ਟਾਈਟ ਸੀ ਸਾਡੀ, ਇਹ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢੀ ਹੈ ਇਹ, ਕਿਉਂਕਿ ਜੰਗ ਲੱਗੀ ਹੋਈ ਸੀ ਇਸ ਨੂੰ, ਕਈ ਸਾਲਾਂ ਬਾਅਦ ਕੱਢੀ ਹੈ ਪਾਉਣੀ ਇਹ। ਤੇ ਹੁਣ ਕੈਮਰਾਮੈਨ ਆਪ ਅੱਗੇ ਹੋਣਗੇ, ਕਹਿੰਦੇ ਜੀ ਤੁਸੀਂ ਰਹਿਣ ਦਿਓ, ਅਸੀਂ ਦੇਖਦੇ ਹਾਂ ਕਿ ਕਿੰਨੀ ਕੁ ਡੂੰਘੀ ਰਹਿ ਗਈ। ਕੈਮਰਾਮੈਨ ਅੱਗੇ ਹੁੰਦੇ ਹੋਏ ਆਪ ਵੱਧ ਕੇ ਤੇ ਅੱਗੇ ਆ ਗਈ ਜੀ। ਆਹ ਦੇਖ ਸਕਦੇ ਹੋ ਤੁਸੀਂ, ਲਗਭਗ ਫੁੱਟ ਕੁ ਪਾਈਪ ਖਾਲੀ ਆਇਆ। ਰੀਜਨ ਕੀ ਸੀ ਉਸ ਦਾ? ਕਿਉਂਕਿ ਜਿਹੜੇ ਨੀਚੇ ਅਸੀਂ ਲਾਲ ਜਿਹਾ ਲਾਇਆ ਸੀ ਡਮਰੂ ਜਿਹਾ, ਉਹਦੇ ਵਿੱਚ ਥੋੜ੍ਹੀ ਜਿਹੀ ਲੀਕੇਜ ਸੀ, ਅਸੀਂ ਚੰਗੀ ਤਰ੍ਹਾਂ ਟਾਈਟ ਨਹੀਂ ਕਰ ਸਕੇ। ਹੁਣ ਇੱਕ ਸੌ ਸੱਠ ਸੱਤਰ ਫੁੱਟ ਤੋਂ ਆਉਣਾ ਗਾ। ਹੁਣ ਦਿਖਾਉਣਾ ਤੁਹਾਨੂੰ ਤਿੰਨ ਇੰਚੀ ਪਾਈਪ ਆ, ਪੰਜ ਫੁੱਟ ਦਾ, ਕਿੰਨਾ ਪਾਣੀ ਆ ਸਕਦਾ ਇਸ ਦੇ ਵਿੱਚ। ਇਹ ਦੇਖੋ, ਕੁਛ ਤਾਂ ਪਾਣੀ ਪਿੱਛੋਂ ਲੀਕ ਹੋ ਰਿਹਾ, ਕੁਛ ਆਪਣੇ ਭਾਈ ਸਾਹਿਬ ਦੀ ਕਿਰਪਾ ਹੋ ਗਈ। ਇਹ ਆਹ ਦੇਖੋ, ਇਹ ਆਹ ਕਰਤਾ ਹੋਈ ਕੰਮ, ਲੀਟਰ ਡੇਢ ਲੀਟਰ ਕੰਮ ਪਾਣੀ ਡੋਲਤਾ ਵੀਰ ਨੇ। ਦੁਬਾਰੇ ਦੇਖਦੇ ਹਾਂ, ਦੁਬਾਰੇ ਨਵੀਂ ਕਰਤੂਤ ਕਰਨਗੇ ਵੀਰ। ਇਹ ਆ ਲੈ, ਲੀਟਰ ਡੇਢ ਲੀਟਰ ਪਾਣੀ ਹੁਣ ਗਿਰ ਚੁੱਕਿਆ। ਕੁੱਲ ਮਿਲਾ ਕੇ ਅਸੀਂ ਇਸ ਮਿਸ਼ਨ ਦੇ ਵਿੱਚ ਪਾਸ ਹੋਏ ਹਾਂ। ਨਲਕੇ ਤੇ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ, ਇੰਨਾ ਕੁ ਜੁਗਾੜ ਕਰ ਲਿਓ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ।